ਵਿਧਾਨ ਸਭਾ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਲਿਆਂਦੇ ਸਖਤ ਕਾਨੂੰਨ ਤੇ ਬਣੀ ਸਿਲੈਕਟਡ ਕਮੇਟੀ ਦੇ ਸ਼੍ਰੋਮਣੀ ਕਾਲੀ ਦਲ ਨੇ ਜ਼ੋਰਦਾਰ ਵਿਰੋਧ ਕੀਤਾ ਅੱਜ ਮਲੇਰਪੋਟਲਾ ਵਿੱਚ ਵੀ ਹਲਕਾ ਇੰਚਾਰਜ 자ਹਿਦ ਸੁਲੇਮਾਨ ਦੀ ਗਵਾਈ ਦੇ ਵਿੱਚ ਮੁਸਲਿਮ ਸਿੱਖ ਦਲਿਤ ਭਾਈਚਾਰੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਬੇਅਦਬੀ ਵਿੱਚ ਖੁਦ ਸ਼ਾਮਲ ਹੋਣ ਕਰਕੇ ਹਰਪਾਲ ਸਿੰਘ ਈਮਾ ਖਜ਼ਾਨਾ ਮੰਤਰੀ ਵੀ ਵਿਧਾਇਕ ਡਾਕਟਰ ਜਮੀਲ 우ਰ ਰਹਿਮਾਨ ਤੋਂ ਅਸਤੀਫਾ ਦੀ ਮੰਗ ਨੂੰ ਲੈ ਕੇ ਗਵਰਨਰ ਦੇ ਨਾਂ ਤੇ ਇੱਕ ਮੰਗ ਪੱਤਰ ਦਿੱਤਾ ਸਭ ਤੋਂ ਪਹਿਲਾਂ ਅਸਲਾਮੁਅਲੈਕੁਮ ਸਸ਼ੀਕਾਲ ਜੀ ਮੈਂ ਉਹਨਾਂ ਵੀਰਾਂ ਦਾ ਜਿਹੜੇ ਇੱਥੇ ਪਹੁੰਚੇ ਨੇ ਜਾਗਦੀ ਜ਼ਮੀਰ ਵਾਲੇ ਨੇ ਜਿਹੜੇ ਧਾਰਮਿਕ ਗ੍ਰੰਥਾਂ ਨੂੰ ਪਿਆਰ ਕਰਦੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਆ ਕਿ ਉਹ ਰਾਜਨੀਤਿਕ ਪਾਰਟੀਆਂ ਔਰ ਬਾਕੀ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਪਣੀ ਹਰ ਜਥੇਬੰਦੀ ਤੋਂ ਉੱਪਰ ਉੱਠ ਕੇ ਇਸਲਾਮ ਲਈ ਆਪਣੇ ਧਾਰਮਿਕ ਧਾਰਮਿਕ ਗ੍ਰੰਥਾਂ ਲਈ ਧਰਮਿਕ ਗ੍ਰੰਥਾਂ ਦੀ ਸੁਰੱਖਿਆ ਲਈ ਅੱਗੇ ਆਏ ਨੇ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਆ ਔਰ ਮੈਂ ਇਸ ਟਾਈਮ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਲੋਕ ਨਹੀਂ ਆਏ ਉਹਨਾਂ ਨੂੰ ਵੀ ਮੈਂ ਜਗਾਉਣਾ ਚਾਹੁੰਨੀ ਔਰ ਦੱਸਣਾ ਚਾਹੁੰਨੀ ਹੈ ਕਿ ਜੇ ਤੁਸੀਂ ਅਜੇ ਵੀ ਸੁੱਤੇ ਪਿਓ ਤਾਂ ਤੁਸੀਂ ਉਹ ਵਕਤ ਦੂਰ ਨਹੀਂ ਹੋਏਗਾ ਜਦੋਂ ਇੱਥੇ ਗਲੀਆਂ 'ਚ ਘਰ-ਘਰ 'ਚ ਤੁਹਾਡੇ ਗ੍ਰੰਥਾਂ ਨੂੰ ਲੋਕ ਪਹਿਣਗੇ ਇਸ ਲਈ ਆਪਣੀ ਜ਼ਮੀਰ ਜਗਾ ਲਓ ਔਰ ਇਸ ਤੋਂ ਇਲਾਵਾ ਜਿਹੜੇ ਲੋਕਾਂ ਨੂੰ ਇਸ ਸਿਲੈਕਟ ਕਮੇਟੀ 'ਚ ਮੇਰਾ ਵਿਰੋਧ ਇਹੀ ਹੈ ਕਿ ਜਿਹੜੀ ਸਿਲੈਕਟ ਕਮੇਟੀ ਬਣਾਈ ਗਈ ਹੈ ਉਹਦਾ ਅਸੀਂ ਵਿਰੋਧ ਕਰਦੇ ਹਾਂ ਅਸੀਂ ਇਸ ਨੂੰ ਕਮੇਟੀ ਹੀ ਨਹੀਂ ਮੰਨਦੇ ਇਸ ਕਮੇਟੀ ਨੂੰ ਅੱਛੇ ਤਰੀਕੇ ਨਾਲ ਸੁਰੱਖਿਤ ਹੱਥਾਂ 'ਚ ਜੁਡੀਸ਼ੀਅਲ ਕਮਿਸ਼ਨ ਬਣਨਾ ਚਾਹੀਦਾ ਹੈ ਜਿਹਦੀ ਦੇਖਰੇਖੇਟ ਇਹ ਬੇਅਦਬੀਆਂ ਦਾ ਇਨਸਾਫ ਲੋਕਾਂ ਨੂੰ ਮਿਲੇਗਾ ਜਿਹੜੇ ਲੋਕਾਂ ਨੂੰ ਇਹ ਬਣਾਇਆ ਗਿਆ ਕਿ ਉਹ ਸਾਨੂੰ ਇਨਸਾਫ ਦੇ ਸਕਣਗੇ ਸਾਰੇ ਸੋਸ਼ਲ ਮੀਡੀਆ ਦੇ ਅੱਗੇ ਸਾਡੀ ਪਾਰਟੀ ਨੇ ਇਹ ਕਲੀਅਰ ਕਰਤਾ ਕਿ ਇਹ ਲੋਕ ਦੋਸ਼ੀ ਸੀ ਉਹਦੇ 'ਚ ਹਰਪਾਲ ਚੀਮਾ ਉਹਦੇ 'ਚ ਇਹਨਾਂ ਦੇ ਜਿਹੜੇ ਸਿੱਖਿਆ ਮੰਤਰੀ ਤੇ ਸਾਡੇ ਇਥੋਂ ਦੇ ਹਲਕਾ ਇੰਜਾ ਹਲਕਾ ਹਮਲੇਰ ਕੋਲੇ ਦੇ ਐਮ ਐਲ ਏ ਆਮ ਆਦਮੀ ਦੇ ਇਹਨਾਂ ਦੀ ਸਿੱਧੀ ਇਨਵੋਲਵਮੈਂਟ ਹੈ ਅੱਜ ਅਸੀਂ ਜਿਹੜਾ ਇਹ ਮੈਮੋਰੰਡਮ ਡੀ ਸੀ ਸਾਹਿਬ ਨੂੰ ਦਿੱਤਾ ਹੈ ਔਰ ਡੀਸੀ ਸਾਹਿਬ ਦੇ थ्रू ਅਸੀਂ ਗਵਰਨਰ ਸਾਹਿਬ ਨੂੰ ਇਹ ਭੇਜਿਆ ਕਿਉਂਕਿ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਇਹ ਸਰਕਾਰ ਤੇ ਜੋ ਆਮ ਆਦਮੀ ਦੀ ਸਰਕਾਰ ਹੈ ਇਹਦੇ ਤੇ ਕੋਈ ਭਰੋਸਾ ਨਹੀਂ ਹੈ ਇਹ ਉਹ ਸਰਕਾਰ ਹੈ ਜਿਹੜੀ ਬੇਅਦਬੀਆਂ ਕਰਕੇ ਇੱਥੇ ਤੱਕ ਪਹੁੰਚੀ ਹੈ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਇੱਥੇ ਆਪਣੀ ਸਰਕਾਰ ਬਣਾਈ ਹੈ ਮੈਂ ਆਪਣੇ ਮੁਸਲਮਾਨ ਵੀਰਾਂ ਨੂੰ ਸਾਰਿਆਂ ਨੂੰ ਪਹਿਲਾਂ ਮੈਂ ਸਾਰੇ ਧਾਰਮਿਕ ਲੋਕਾਂ ਨੂੰ ਇਹ ਧੰਨਵਾਦ ਕਰਦੀ ਹਾਂ ਸਿੱਖ ਵੀਰਾਂ ਦਾ ਵੀ ਇਹ ਕਿ ਜਿਹੜੀਆਂ ਵੀ ਬੇਅਦਬੀਆਂ ਹੋਈਆਂ ਨੇ ਇਹ ਸਿਰਫ ਕੁਰਾਨ ਦੀ ਬੇਅਦਬੀ ਨਹੀਂ ਹੋਈ ਜਦੋਂ ਇਹ ਸਰਕਾਰ ਇਹਨਾਂ ਨੇ ਬਣਾਈ ਹੈ ਉਸ ਤੋਂ ਪਹਿਲਾਂ ਜਦੋਂ ਇਹ ਆਪਣੀ ਜ਼ਮੀਨ ਤਲਾਸ਼ ਕਰ ਰਹੇ ਸੀ ਪੰਜਾਬ 'ਚ ਇਹਨਾਂ ਨੇ ਇੱਕ ਮੁੱਦਾ ਇਹ ਹੀ ਚੱਕਿਆ ਕਿ ਅਸੀਂ ਦੂਸਰੀਆਂ ਪਾਰਟੀਆਂ ਨੂੰ ਕਿਵੇਂ ਬਦਨਾਮ ਕਰਕੇ ਇੱਥੇ ਆਪਣੇ ਪੈਰ ਜਮਾਉਣੇ ਨੇ ਇਹਨਾਂ ਨੇ ਮੈਂ ਪੜਾਹ ਵਾ ਪੜਾਹ ਦੱਸਣਾ ਚਾਹੁੰਦੀ ਆ ਕਿ 2014 'ਚ ਇਹਨਾਂ ਨੇ ਇਹ ਸਾਜ਼ਿਸ਼ ਕਰਨੀ ਕੇਜਰੀਵਾਲ ਸਾਹਿਬ ਨੇ ਇਹ ਦਿੱਲੀ ਤੋਂ ਹੀ ਪਲੈਨਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਆਪਾਂ ਨੇ ਪੰਜਾਬ 'ਚ ਕਿਵੇਂ ਪਹੁੰਚਣਾ ਉਸ ਤੋਂ ਬਾਅਦ 15 'ਚ ਬਰਗਾੜੀ ਹੋਇਆ ਉੱਥੇ ਇਹਨਾਂ ਨੇ ਸਾਡੀਆਂ ਸਿੱਖ ਭਾਵਨਾਵਾਂ ਮਾ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਢੜਕਾਇਆ ਲੋਕਾਂ ਨੂੰ ਢੜਕਾਇਆ ਫਿਰ 2016 'ਚ ਮਲੇਰ ਕੋੜਲਾ 'ਚ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਲੋਕ ਜਿਹੜੇ ਚਾਰ ਇਹਨਾਂ ਦੇ ਬੰਦੇ ਸੀ ਨਰੇਸ਼ ਯਾਦਵ ਸੀ, ਕਿਸ਼ੋਰਨੰਦ ਸੀ, ਵਿਜੇ ਕੁਮਾਰ ਸੀ ਇੱਕ ਹੋਰ ਜਿਹੜਾ ਇਹਨਾਂ ਦਾ ਬੰਦਾ ਸੀ ਇਹਨਾਂ ਨੂੰ ਕੇਜਰੀਵਾਲ ਸਾਹਿਬ ਨੇ 90 ਲੱਖ ਦੀ ਫੰਡਿੰਗ ਕੀਤੀ ਤੇ ਫਿਰ ਉਹ ਨਰੇਸ਼ ਯਾਦਵ ਦੇ ਅਕਾਊਂਟ ਚੋਂ ਵਿਜੇ ਕੁਮਾਰ ਦੇ ਅਕਾਊਂਟ ਚ ਗਿਆ ਫਿਰ ਉਹਦੇ ਤਹਿਤ ਇਹ ਜਿਹੜੀ ਹੈ ਬੇਅਦਵੀਂ ਕੁਰਾਨ ਸ਼ਰੀਫ ਦੀ ਕਰਵਾਈ ਗਈ ਔਰ ਇਹ ਮੈਂ ਇੱਕ ਸਵਾਲ ਮੇਰਾ ਇਹ ਉੱਠਦਾ ਹੈ ਕਿ ਨਰੇਸ਼ ਯਾਦਵ ਜਿਹੜਾ ਮਹਿਰੋਲੀ ਦਾ ਐਮਐਲਏ ਦਿੱਲੀ ਦਾ ਐਮਐਲਏ ਉਹਨੂੰ ਇੱਥੇ ਬੇਅਦਵੀਂ ਸਾਡੇ ਕੁਰਾਨ ਸ਼ਰੀਫ ਦੀ ਬੇਅਦਵੀਂ ਕਰਾਉਣ ਦਾ ਕੀ ਫਾਇਦਾ ਹੋ ਸਕਦਾ ਸੀ ਉਹਦਾ ਕੀ ਮੰਤਵ ਸੀ ਮੇ ਸਾਡੀ ਮੰਗ ਇਹੀ ਹੈ ਹੁਣ ਗਵਰਨਰ ਸਾਹਿਬ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹਦੀ ਜਿਹੜੀ ਜਾਂਚ ਸੁਪਰੀਮ ਕੋਰਟ ਤੋਂ ਹੋਣੀ ਚਾਹੀਦੀ ਹੈ ਜੱਜਾਂ ਤੋਂ ਹੋਣੀ ਚਾਹੀਦੀ ਹੈ ਸਾਨੂੰ ਇਹਨਾਂ ਤੋਂ ਭਰੋਸਾ ਨਹੀਂ ਇਹਨਾਂ ਨੇ ਇੱਕ ਸਾਜ਼ਿਸ਼ ਤਹਿਤ ਇਹ ਮਾਮਲਾ ਜਿਹੜਾ ਪੜਕਾਇਆ ਔਰ ਲੋਕਾਂ ਤੋਂ ਵੋਟ ਲੈ ਨੂੰ ਕੋਈ ਉਹ ਨਹੀਂ ਸੀ ਇਹਦੇ ਪਿੱਛੇ ਕੜੀ ਬਾਏ ਕੜੀ ਅਗਰ ਦੇਖਿਆ ਜਾਵੇ ਤਾਂ ਕੇਜਰੀਵਾਲ ਦਾ ਭਗਵੰਤ ਮਾਨ ਦਾ ਔਰ ਇਥੋਂ ਦੇ ਜਿਹੜੇ ਆਮ ਆਦਮੀ ਦੇ ਐਮਐਲਏ ਨੇ ਇਹਨਾਂ ਸਾਰਿਆਂ ਦਾ ਨਾਮ ਆਏਗਾ ਔਰ ਇਹਨਾਂ ਦਾ ਜਿਹੜੇ ਰਿਲੇਸ਼ਨ ਨੇ ਉਹ ਜੁੜੇ ਹੋਣਗੇ ਅਸੀਂ ਉਸ ਬੰਦੇ ਨੂੰ ਤਾਂ ਸਜ਼ਾ ਜੋ ਹੋਈ ਹੈ ਹੋਈ ਹੈ ਇਹਦੇ ਪਿੱਛੇ ਦੇ ਜਿਹੜੇ ਸਾਜ਼ਿਸ਼ ਕਰਤਾ ਨੇ ਉਹਨਾਂ ਲਈ ਅਸੀਂ ਸਜ਼ਾਦੀ ਮੰਗ ਕਰਦੇ ਹਾਂ ਕੋਈ ਸਵਾਲ ਤੁਹਾਡਾ ਮੈਡਮ ਜੀ ਤੁਸੀਂ ਖਾਲੀ ਤੁਸੀਂ ਆ ਕਿ ਬੰਦਾ ਕਹਦਾ ਸੀ ਹਾਂ ਜੀ ਇਹਨਾਂ ਨੇ ਹੁਣ ਕਮੇਟੀ ਬਣਾਈ ਹੈ ਜੀ ਸਿਲੈਕਟਡ ਕਮੇਟੀ ਬਣ ਰਹੀ ਹੈ ਵਿਧਾਨ ਸਭਾ ਵਾਲੇ ਬਣਾਈ ਹੈ ਜੀ ਕਿਉਂ ਨੇ ਹੋਈ ਹੈ ਤੁਸੀਂ ਇਹਨੂੰ ਕਿਵੇਂ ਚੈਲੰਜ ਕਰ ਰਹੇ ਹੋ ਵੀ ਵਿਧਾਨ ਸਭਾ ਨੇ ਕਿ ਆਪ ਵੀ ਕਾਨੂੰਨ ਲੈ ਕੇ ਆ ਰਹੇ ਨੇ ਉਹੀ ਕਮੇਟੀ ਬਣਾ ਰਹੇ ਨੇ ਤਾਂ ਉਹ ਇਹ ਤੇ ਕੀ ਦੇਖੋ ਜਦੋਂ ਕੋਈ ਕਮੇਟੀ ਬਣਾਈ ਜਾਂਦੀ ਹੈ ਉਹਦੇ ਚ ਜੇ ਧਾਰਮਿਕ ਭਾਵਨਾਵਾਂ ਸਾਰੇ ਧਰਮਾਂ ਦੀਆਂ ਹੋਈਆਂ ਨੇ ਬੇਅਦਬੀਆਂ ਸਾਰੇ ਗਰੰਥਾਂ ਦੀ ਹੋਈਆਂ ਨੇ ਤਾਂ ਉਹਦੇ ਚ ਇਹਨਾਂ ਨੇ ਕਿਸ ਬੰਦੇ ਨੂੰ ਲਿਆ ਉਸ ਬੰਦੇ ਨੂੰ ਜੇ ਮੁਸਲਮਾਨ ਇਹ ਕਹਿੰਦੇ ਨੇ ਸਾਡਾ ਇੱਕੋ ਹੀ ਐਮਐਲਏ ਇੱਕੋ ਹੀ ਸਾਡਾ ਨੁਮਾਇੰਦਾ ਮੁਸਲਮਾਨਾਂ ਦਾ ਹੈ ਤਾਂ ਉਹੀ ਬੰਦਾ ਕਿਉਂ ਜਿੱਦੀਆਂ ਫੋਟੋਆਂ ਵਾਇਰਲ ਹੋਈਆਂ ਨੇ ਉਹਦੇ ਖੁਦ ਉਹ ਇੱਥੇ ਉਹਨਾਂ ਨੂੰ ਰੋਟੀਆਂ ਖਵਾ ਰਿਆ ਬੈਠਾ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਾਂ ਵੀਰੇ ਜਦੋਂ 2014 ਚ ਜਦੋਂ 16 ਜੇ ਬੇਅਦਬੀ ਕੀਤੀ ਆ ਉਸ ਤੋਂ ਪਹਿਲਾਂ ਹੀ ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਇਹਨੂੰ ਵਿਚ ਲਿਆ ਔਰ ਇਹਦੇ ਇਹਦੇ ਤਹਿਤ ਹੀ ਬੇਅਦਬੀ ਕਰਵਾਈ ਉਸ ਤੋਂ ਬਾਅਦ ਜਦੋਂ ਇਹ ਦੋਸ਼ੀ ਪਾਇਆ ਗਿਆ ਉਸ ਤੋਂ ਬਾਅਦ ਵੀ ਸਾਡਾ ਐਮਐਲਏ ਇਹਦੀ ਮਰੀ ਹੋਈ ਜ਼ਮੀਰ ਖੋਦ ਉਹਨਾਂ ਚ ਬੈਠ ਕੇ ਉਹਨਾਂ ਨੂੰ ਬਚਾਉਂਦਾ ਰਿਹਾ ਪੇਸ਼ਿਆਂ ਭੋਗ ਦਦਾਰੇ ਆ ਮੈਂ ਕਹਿੰਦੀ ਆ ਜਦੋਂ ਨਹੀਂ ਪਤਾ ਲੱਗਿਆ ਵੈਸੇ ਤਾਂ ਕਿਉਂ ਨਹੀਂ ਪਤਾ ਲੱਗ ਰਿਹਾ ਜਦੋਂ ਅਸੀਂ ਆਪਣੇ ਸ਼ਹਿਰ ਦਾ ਨੁਮਾਇੰਦਾ ਚੁਣਿਆ ਇਟ ਮੀਨਸ ਕਿ ਉਹਨੂੰ ਅਕਲ ਹੋਣੀ ਚਾਹੀਦੀ ਏਨੀ ਸਮਝ ਹੋਣੀ ਚਾਹੀਦੀ ਸੀ ਉਹਦੇ ਸ਼ਹਿਰ ਦੇ ਵਿੱਚ ਆ ਕੇ ਉਹਦੀ ਹੀ ਅਦਾਲਤਾਂ ਚ ਆ ਕੇ ਇਸ ਤਰੀਕੇ ਦੀ ਗੰਦੀ ਪਲੈਨਿੰਗ ਹੋ ਰਹੀ ਏ ਔਰ ਉਹਨੂੰ ਪਤਾ ਨਹੀਂ ਲੱਗ ਰਿਹਾ ਮੈਂ ਕਹਿੰਦੀ ਆ ਉਹ ਨੁਮਾਇੰਦਾ ਕਹਿਲੌਣ ਦਾ ਲਾਇਕ ਹੀ ਨਹੀਂ ਐ ਪਹਿਲੀ ਗੱਲ ਤਾਂ ਇਹ ਐ ਦੂਸਰੀ ਗੱਲ ਜਦੋਂ ਉਹਨੂੰ ਪਤਾ ਵੀ ਲੱਗ ਗਿਆ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਬੇਅਦਬੀ ਨਰੇਸ਼ ਆਦਮ ਨੂੰ 2 ਸਾਲ ਦੀ ਸਜ਼ਾ ਹੋਗੀ ਉਹ ਤੋਂ ਬਾਅਦ ਵੀ ਉਹਦੇ ਜ਼ੁਬਾਨ 'ਚੋਂ ਇੱਕ ਸ਼ਬਦ ਨਹੀਂ ਨਿਕਲਿਆ ਇਹ ਤੋਂ ਕੀ ਸਾਬਿਤ ਹੋ ਰਿਹਾ ਕਿ ਉਹ ਦੋਸ਼ੀ ਨਾਲ ਉਹਨਾਂ ਹੀ ਦੋਸ਼ੀ ਹੋ ਐ ਉਹ ਤੋਂ ਬਾਅਦ ਭਗਵੰਤ ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਜਿਹੜੇ ਇਹਨਾਂ ਦੇ ਹੋਰ ਗੁੜਕ-ਗੁੜਕ ਪੈ ਰਹੇ ਨੇ ਇਹਨਾਂ ਦੇ ਐਮਐਲਏ ਜਿਹੜੇ ਕਹਿ ਰਹੇ ਨੇ ਬੇਅਦਬੀਆਂ ਹੋ ਗਈਆਂ ਗ੍ਰੰਥਾਂ ਦੀਆਂ ਬੇਅਦਬੀਆਂ ਹੋ ਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਮੈਂ ਉਹਨਾਂ ਤੋਂ ਇਹ ਸਵਾਲ ਪੁੱਛਣਾ ਚਾਹੁੰਦੀ ਆ ਕਿਆ ਠੀਕ ਹੈ ਗ੍ਰੰਥਾਂ ਦੀਆਂ ਬੇਅਦਬੀਆਂ ਹੋਈਆਂ ਦੋਸ਼ੀਆਂ ਨੂੰ ਸਲਦਾ ਮਿਲਣੀ ਚਾਹੀਦੀ ਹੈ ਜ਼ਰੂਰ ਮਿਲਣੀ ਚਾਹੀਦੀ ਹੈ ਤਾਂ ਇੱਥੇ ਤਾਂ ਕੁਰਾਨ ਸ਼ਰੀਫ ਦੀ ਸ਼ਰੇਆਮ ਬੇਇੱਜ਼ਤੀ ਹੋਈ ਬੇਗੁਰਮਤੀ ਹੋਈ ਉਹਦਾ ਦੋਸ਼ੀ ਵੀ ਫੜਿਆ ਗਿਆ ਤੇ ਉਹਦੇ ਖਿਲਾਫ ਤੁਹਾਡੇ ਮੂੰਹ ਚੋਂ ਇੱਕ ਸ਼ਬਦ ਕਿਉਂ ਨਹੀਂ ਨਿਕਲ ਰਿਹਾ ਮੇਰਾ ਸਵਾਲ ਇਹ ਹੈ ਦੂਸਰਾ ਸਵਾਲ ਇਹ ਹੈ ਕਿ ਤੁਹਾਡਾ ਜਿਹੜਾ ਜਦੋਂ ਤੁਸੀਂ ਸਰਕਾਰ ਤੁਹਾਡੀ ਨਹੀਂ ਜਦੋਂ ਬਣੀ ਸੀ ਉਦੋਂ ਤੁਸੀਂ ਇਹ ਕਹਿ ਰਹੇ ਸੀ ਕਿ ਅਸੀਂ 6 ਮਹੀਨਿਆਂ ਦੇ ਅੰਦਰ ਅੰਦਰ ਸਾਰੇ ਦੋਸ਼ੀਆਂ ਨੂੰ ਫੜ ਕੇ ਜੇਲ੍ਹਾਂ ਚ ਸੁਟਾਂਗੇ ਇਹਨਾਂ ਦਾ ਆਪਣਾ ਐਮ.ਐਲ.ਏ. ਦੋਸ਼ੀ ਕਰਾਰ ਹੋ ਗਿਆ ਉਹਨੂੰ ਕਦੋਂ ਇਹਨਾਂ ਨੇ ਉਹ ਕੀਤਾ ਉਹਦੇ ਖਿਲਾਫ ਔਰ ਸਾਡਾ ਐਮਐਲਏ ਇਨਵੋਲਵਮੈਂਟ ਔਰ ਉਹਦੇ ਖਿਲਾਫ ਉਹ ਤੋਂ ਕਿਉਂ ਨਹੀਂ ਅਸਤੀਫਾ ਲਿਆ ਜਾ ਰਿਹਾ ਬਹੁਤ ਐਸੇ ਸਵਾਲ ਨੇ ਜਿਹੜੇ ਲੋਗ